ਜਿਹੜੀਆਂ
ਸਮਾਗਮ ਕੀਤੇ ਜਾਣੇ, ਤਾਂ ਉੱਥੇ ਹੀ ਇਸ ਬੁੱਤ ਨੂੰ ਵੀ ਲੋਕਾਂ ਦੇ ਸਾਹਮਣੇ ਜਿਹੜਾ ਲਿਆਂਦਾ ਗਿਆ ਹੈ।
ਅਸੀਂ 11 ਫਰਵਰੀ ਨੂੰ ਪੂਰੇ ਭਾਰਤ ਦੇ ਵਿੱਚੋਂ ਘਰਾਂ ਦੇ ਵਿੱਚੋਂ ਤੁਰੇ ਸੀ, ਜਿਹਦੇ ਵਿੱਚੋਂ ਸ਼ੁਭਕਰਨ ਵੀ ਸਾਡਾ ਸੀ। ਇਸ ਪਿੰਡ ਦੀ ਇੱਕ ਟਰੈਕਟਰ ਟਰਾਲੀ, ਆਪਦੀ ਪਿੰਡ ਦੀ ਕਮੇਟੀ, ਉਹਨਾਂ ਦੇ ਨਾਲ ਤੁਰੇ। 12 ਨੂੰ ਜਾ ਕੇ ਮਹਿਲਾ ਚੌਂਕ ਅਸੀਂ ਪੰਜਾਬ ਦੇ ਵਿੱਚ ਰੁਕੇ। 13 ਨੂੰ ਸਵੇਰ ਪੂਰੇ ਭਾਰਤ ਦੇ ਜਿਹੜੇ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਸਾਡੇ ਦੋਨੇ ਫੋਰਮਾਂ ਦੇ ਆਗੂ ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ ਅਸੀਂ ਦਿੱਲੀ ਵੱਲ ਨੂੰ ਕੂਚ ਕੀਤਾ। ਤਾਂ 13 ਫਰਵਰੀ ਨੂੰ ਸਾਡੇ ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਤਾਂ ਉਸ ਵਕਤ ਇਹ ਸ਼ੁਭਕਰਨ ਮੂਹਰੇ ਸੀਗਾ। ਤਾਂ ਉਸ ਹਾਲਾਤਾਂ ਦੇ ਵਿੱਚੋਂ ਜਦੋਂ ਇਹ ਮੁਕਾਬਲਾ, ਸਾਡੇ ਤੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ, ਸ਼ੁਭਕਰਨ ਵੀ ਉਸ ਲਾਈਨ ਦੇ ਵਿੱਚ ਸੀਗਾ। ਤਾਂ 13 ਤੇ 14 ਨੂੰ 2 ਦਿਨ ਗੋਲਾਬਾਰੀ ਪੂਰੀ ਚੱਲੀ ਸਾਡੇ ਤੇ। ਤਾਂ 14 ਨੂੰ ਸ਼ਾਮ ਨੂੰ ਮੈਸੇਜ ਆਉਂਦਾ ਸਰਕਾਰ ਵੱਲੋਂ, ਕੇਂਦਰ ਵੱਲੋਂ ਕਿ ਅਸੀਂ ਗੱਲਬਾਤ ਲਈ ਕਰਨ ਨੂੰ ਤਿਆਰ ਹਾਂ। ਉਹਦੇ ਵਿੱਚੋਂ ਸਾਡੀ ਜਿਹੜੀ ਗੱਲਬਾਤ ਹੋਈ, ਗੱਲਬਾਤ ਬੇਸਿੱਟਾ ਰਹਿ ਕੇ 21 ਫਰਵਰੀ ਨੂੰ ਅਸੀਂ ਜਿਹੜਾ ਕਿਹਾ ਸੀ ਵੀ ਦਿੱਲੀ ਨੂੰ ਕੂਚ ਕਰਾਂਗੇ, ਉਹਦੇ ਤਹਿਤ ਸਾਡਾ ਜਿਹੜਾ ਬਾਰਡਰਾਂ ਦੀ ਸਥਿਤੀ ਤੁਹਾਨੂੰ ਸਾਫ਼ ਸੀ। ਕੱਲੇ ਅਸੀਂ ਦੋ ਬਾਰਡਰਾਂ ਤੇ ਸੀ, ਸ਼ੰਭੂ ਤੇ ਖਨੌਰੀ, ਪਰ ਪੂਰਾ ਪੰਜਾਬ ਦੀ ਬਾਰਡਰ ਜਿਹੜੀ ਹਰਿਆਣੇ ਦੇ ਨਾਲ ਦੀ ਸਾਰੀ ਸੀਲ ਕੀਤੀ ਹੋਈ ਸੀ। ਕੱਲੀ ਸੀਲ ਨਹੀਂ ਕੀਤੀ ਹੋਈ ਸੀ, ਨਾਲ ਕੰਧਾਂ ਕੱਢ ਕੇ ਉਹ ਅੱਜ ਵੀ ਮੌਜੂਦ ਆ। ਤਾਂ ਉਹਦੇ ਵਿੱਚੋਂ ਜਦੋਂ ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ 12 ਵਜੇ ਤੱਕ ਸਾਡੀ ਕੇਂਦਰ ਦੀ ਸਰਕਾਰ ਨਾਲ ਗੱਲ ਚੱਲਦੀ ਰਹੀ ਵੀ ਹੁਣ ਵੀ ਮੀਟਿੰਗ ਹੁੰਦੀ ਆ, ਹੁਣ ਵੀ ਮੀਟਿੰਗ ਹੁੰਦੀ ਆ। ਅਗਰ ਜਦੋਂ ਮੀਟਿੰਗ ਨਾ ਹੋਈ ਤਾਂ ਸਾਡੇ ਕਿਸਾਨਾਂ ਨੇ ਜਿਹੜਾ ਦਿੱਲੀ ਦਾ ਦਿੱਤਾ ਹੋਇਆ ਨਾਰਾ ਦੋਨੇ ਫੋਰਮਾਂ ਦਾ ਅੱਗੇ ਵਧੇ, ਜਿਹਦੇ ਵਿੱਚੋਂ ਸਾਡੇ 435 ਕਿਸਾਨ ਜ਼ਖਮੀ ਹੋਏ। ਉਸ ਸਥਿਤੀ ਦੇ ਵਿੱਚ ਚਾਰ ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ, ਪ੍ਰਿਤਪਾਲ ਵਰਗੇ ਬੋਰੀ 'ਚ ਪਾ ਕੇ ਘੜੀਸੇ ਗਏ, ਟਰੈਕਟਰ ਭੰਨੇ ਗਏ। ਉਹਦੇ ਵਿੱਚੋਂ ਇੱਕ ਸ਼ੁਭਕਰਨ ਸੀ ਜਿਹੜਾ ਪੁਲਿਸ ਦੀ ਗੋਲੀ ਦੇ ਨਾਲ ਮੌਕੇ ਤੇ ਸਿਰ 'ਚ ਗੋਲੀ ਲੱਗਣ ਲੱਗ ਸ਼ਹੀਦ ਹੋ ਗਿਆ। ਤਾਂ ਉਹਦੀ ਅਸੀਂ ਅੱਜ ਪਹਿਲੀ ਵਰਸੀ ਪਿੰਡ ਬੱਲੋ ਦੇ ਵਿੱਚ, ਜ਼ਿਲ੍ਹਾ ਬਠਿੰਡਾ ਮਨਾ ਰਹੇ ਹਾਂ। ਅੱਜ ਸਾਡੇ ਦੋਨੇ ਫੋਰਮਾਂ ਦੇ ਆਗੂ ਮੌਜੂਦ ਖੜੇ ਨੇ। ਅੱਜ ਇਕੱਲੇ ਇੱਥੇ ਨਹੀਂ ਮਨਾ ਰਹੇ, ਪੂਰੇ ਭਾਰਤ ਦੇ ਸਟੇਟਾਂ 'ਚ ਮਨਾ ਰਹੇ ਹਾਂ, ਡੀਸੀ ਦਫ਼ਤਰਾਂ 'ਚ ਮਨਾ ਰਹੇ ਹਾਂ। ਸਾਡੇ ਜਿਹੜੇ ਤਿੰਨੇ ਮੋਰਚੇ ਚੱਲਦੇ ਆ, ਰਤਨਪੁਰਾ, ਖਨੌਰੀ, ਸ਼ੰਭੂ, ਉੱਥੇ ਚਲਾ ਰਹੇ ਹਾਂ। ਸਰਕਾਰ ਨੇ ਬਹੁਤ ਵੱਡਾ ਭੁਲੇਖਾ ਪਾਲਿਆ ਸੀਗਾ ਕਿ ਨੌਜਵਾਨ ਦੇ ਜਦੋਂ ਗੋਲੀ ਲੱਗ ਜੂਗੀ, ਦਹਿਸ਼ਤ ਫੈਲ ਜੂਗੀ, ਪਰ ਅੱਜ ਅਨੇਕਾਂ ਸ਼ੁਭਕਰਨ ਪੈਦਾ ਹੋਏ ਨੇ। ਅੱਜ ਲੱਖਾਂ ਦੀ ਗਿਣਤੀ 'ਚ ਲੋਕ ਤੁਸੀਂ ਇੱਥੇ ਸਰਧਾ ਦੇ ਫੁੱਲ ਭੇਟ ਕਰਨ ਆਉਣਗੇ। ਤਾਂ ਮੇਰੇ ਨਾਲ ਸਾਰੇ ਫੋਰਮ ਦੇ ਆਗੂ ਹੈ। ਇਹ 5-5 ਮਿੰਟੋਂ ਸਾਰੇ ਸਾਡੇ ਉਹ ਨਾਲ ਨੇ ਆਗੂ, ਜਦੋਂ ਪਾਣੀ ਦੀਆਂ ਬੁਛਾੜਾਂ ਪੈ ਰਹੀਆਂ ਸੀ, ਅਥਰੂ ਗੈਸ ਦੇ ਗੋਲੇ ਛੱਡ ਰਹੇ ਸੀ, ਉਹ ਨੌਜਵਾਨ ਸ਼ੁਭਕਰਨ ਸਾਡੇ ਮੋਢਿਆਂ ਦੇ ਵਿੱਚ ਸੀਗੇ। ਤਾਂ ਜਿਹੜੀ ਮਾਤਾ ਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਲਈ ਤੋਰਿਆ ਹੋਵੇ ਤੇ ਜਿਹੜਿਆਂ ਨੇ ਸਵਾਮੀਨਾਥਨ ਰਿਪੋਰਟ ਲੱਗ ਤੇ ਉਹ ਸਾਡੀ, ਮੈਂ ਕਹਿਣਾ ਕਿ ਅੱਜ ਉਹ ਮਾਤਾ ਨੇ ਸਾਡੇ ਦੋਨੇ ਫੋਰਮਾਂ ਦੇ ਆਗੂ ਦੀ ਝੋਲੀ 'ਚ ਪਾਇਆ, ਤਾਂ ਅੱਜ ਪੂਰੇ ਭਾਰਤ ਦਾ ਸ਼ੁਭਕਰਨ ਇਕੱਲੇ ਪਰਿਵਾਰ ਦਾ ਨਹੀਂ ਰਿਹਾ। ਇੱਕ ਗੱਲ ਮੈਂ ਜ਼ਰੂਰ ਕਹਿਣਾ ਨਾਲ ਕਿ ਪੰਜਾਬ ਸਰਕਾਰ ਨੇ ਸਾਡੇ ਇਸ ਯੋਧੇ ਨਾਲ ਵੀ ਬਹੁਤ ਵਾਅਦਾ ਕੀਤਾ ਸੀਗਾ ਕਿ ਪਿੰਡ ਦੇ ਵਿੱਚ ਇਹਦੇ ਨਾਂ ਤੇ ਸਟੇਡੀਅਮ ਬਣਾਵਾਂਗੇ, ਅਸੀਂ ਸਕੂਲ ਵੱਡਾ ਕਰਾਂਗੇ, ਜਿਹੜਾ ਪਾਣੀ ਦਾ ਨਿਕਾਸ ਕਰਾਂਗੇ, ਉਹਦੇ ਪਰਿਵਾਰ ਨੂੰ ਉਹਦੇ ਘਰ ਤੇ ਇੱਕ ਸੜਕ ਬਣਾਵਾਂਗੇ। ਪਰ ਆਹ ਜਿਹੜੀ ਯਾਦਗਾਰ ਵੀ ਬਣਾਈ ਹੈ, ਇਹ ਪਰਿਵਾਰ ਨੇ ਆਪਦੇ ਕੋਲੋਂ ਬਣਾਈ ਹੈ। ਇੱਕ ਵੀ ਪੈਸਾ ਕਿਸੇ ਸਾਡੇ ਫੋਰਮ ਦਾ ਨਹੀਂ ਲੱਗਿਆ, ਇਹ ਪਰਿਵਾਰ ਨੇ ਸਾਰਾ ਕੁਝ ਕੀਤਾ। ਲਗਭਗ ਇਹ ਪੂਰੀ ਬਹੁਤ ਥੱਲੇ 25 ਫੁੱਟ ਥੱਲਿਓਂ ਲਿਆਂਦੀ ਹੈ। ਤਾਂ ਜਦੋਂ ਕੱਲ੍ਹ ਅਸੀਂ ਪੁੱਛਿਆ ਗਿਆ, ਪਰਸੋਂ ਜਦੋਂ ਅਖੰਡ ਪਾਠ ਪ੍ਰਕਾਸ਼ ਕਰਾਏ ਸੀ, 24 ਲੱਖ ਰੁਪਈਆ ਪਰਿਵਾਰ ਨੇ ਇਸ ਯਾਦਗਾਰ ਤੇ ਲਾਇਆ। ਤਾਂ ਬਹੁਤ ਵੱਡੀ ਦੇਣ ਹੈ। ਇੱਕ ਸਾਡੀ ਝੋਲੀ 'ਚ ਪੁੱਤ ਪਾਉਣਾ ਹੋਵੇ ਤੇ ਇੱਕ ਪਰਿਵਾਰ ਨੇ ਜਿਹੜਾ ਹੁਣ ਪੂਰੇ ਦੇਸ਼ ਲਈ, ਮੈਂ ਇਹੀ ਕਹੂੰਗਾ ਪੂਰੇ ਭਾਰਤ ਦੇ ਲੋਕਾਂ ਨੂੰ ਕਿ ਲੜਨ ਵਾਲੇ ਲੋਕਾਂ ਨੂੰ ਹਮੇਸ਼ਾ, ਅੱਜ ਤਾਂ ਇਹਦੀ ਬਰਸੀ ਹੈ, ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਇੱਥੇ ਮੇਲਾ ਲੱਗਿਆ ਕਰੂਗਾ। ਬਾਕੀ ਜਿਹੜੀ ਗੱਲ ਆ ਅੱਗੋਂ।
ਸ਼ੁਭਕਰਨ ਦੇ ਗੋਲੀ ਲੱਗੀ ਸੀ, ਸ਼ਹੀਦ ਹੋਇਆਗਾ, ਗੋਲੀ ਦਾ ਇਨਸਾਫ ਮੰਗ ਰਿਹਾ ਪਰਿਵਾਰ।
ਤੁਸੀਂ ਸਵਾਲ ਫੇਰ ਦੇ ਲਾਂਗੇ, ਸਾਰੇ ਆਗੂ ਬੋਲ ਲੈਣ ਦਿਓ ਦੋ ਦੋ ਮਿੰਟ।
ਬੱਚੇ ਵੱਲੋਂ ਸਾਡੀਆਂ ਜ਼ਿੰਮੇਵਾਰੀਆਂ ਲੱਗੀਆਂ ਸੀ, ਲੀਡ ਕਰ ਰਹੇ ਸੀ ਤੇ ਉਹ 21 ਫਰਵਰੀ ਵਾਲਾ ਦਿਨ ਅੱਜ ਵੀ ਅੱਖਾਂ ਦੇ ਸਾਹਮਣੇ ਹੈ, ਜਦੋਂ ਸ਼ੋਰ ਮੱਚਿਆ ਵੀ ਗੋਲੀ ਚਲਾ ਰਹੀ ਹੈ ਪੁਲਿਸ, ਗੋਲੀ ਚਲਾ ਰਹੀ ਹੈ, ਤੇ ਉਨੀ ਦੇਰ ਨੂੰ ਚਾਰ ਪੰਜ ਜਣੇ ਸ਼ੁਭਕਰਨ ਨੂੰ ਲੈ ਕੇ ਆ ਰਹੇ ਆ, ਗਰਦਨ ਲਟਕਦੀ ਹੋਈ ਆ ਰਹੀ ਹੈ। ਡਾਕਟਰ ਸਵੈਮਾਨ ਦੇ ਕੈਂਪ 'ਚ ਲੈ ਕੇ ਆਉਂਦੇ, ਉੱਥੇ ਹੀ ਅਸੀਂ ਪਹੁੰਚਦੇ ਹਾਂ ਤੇ ਸਾਡੇ ਹੱਥਾਂ ਦੇ ਵਿੱਚੋਂ ਨਿਕਲ ਕੇ ਗਿਆ। ਅੱਜ ਵੀ ਉਹਦਾ ਚਿਹਰਾ। ਡਾਕਟਰ ਅਵਤਾਰ ਵਲੰਟੀਅਰ ਸੀ ਉੱਥੇ ਸਵੈਮਾਨ ਦੀ ਟੀਮ ਦਾ, ਉਹ ਕਹਿੰਦਾ ਵੀ ਪ੍ਰਧਾਨ ਜੀ, ਥੋੜ੍ਹੇ ਥੋੜ੍ਹੇ ਸਾਹ ਆ ਰਹੇ ਆ, ਫਟਾਫਟ ਇਹਨੂੰ ਜਿਹੜਾ ਹੈ ਵੱਡੇ ਹਸਪਤਾਲ 'ਚ ਲੈ ਜਾਓ। ਉਦੋਂ ਲੈ ਕੇ ਜਾਂਦੇ ਆ ਪਾਤੜਾਂ, ਰਸਤੇ ਦੇ ਵਿੱਚ ਉਹਦੀ ਮੌਤ ਹੁੰਦੀ ਹੈ ਤੇ ਉਹ ਦ੍ਰਿਸ਼ ਅੱਜ ਵੀ ਅੱਖਾਂ ਦੇ ਸਾਹਮਣੇ ਆਉਂਦਾ ਹੈ। ਤੇ ਮਾਰਿਆ ਕਿਹਨੇ? ਸਾਡੀ ਆਪਣੀ ਸਰਕਾਰ ਨੇ। ਗੋਲੀ ਕਿਹਦੀ ਸੀ? ਸਾਡੀ ਚੁਣੀ ਹੋਈ ਸਰਕਾਰ ਦੁਆਰਾ ਚੱਲੀ ਹੋਈ ਗੋਲੀ। ਮੈਂ ਹਰਿਆਣੇ ਤੋਂ ਹੀ ਆਉਣਾ ਹੈ ਤੇ ਹਰਿਆਣੇ 'ਚ ਜਾਣ ਤੋਂ ਰੋਕਿਆ ਜਾਂਦਾ ਸੀ। ਕਾਹਦੇ ਲਈ ਜਾ ਰਿਹਾ ਸੀ? ਕੀ ਮੰਗਦਾ ਸੀ ਸ਼ੁਭਕਰਨ? ਸ਼ੁਭਕਰਨ ਮੰਗਦਾ ਸੀ ਪ੍ਰਧਾਨ ਮੰਤਰੀ ਮੋਦੀ ਦੁਆਰਾ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨ ਦੀਆਂ ਗੱਲਾਂ। ਉਹੀ ਮੰਗਦਾ ਸੀ ਜਿਹੜਾ 2011 'ਚ ਪ੍ਰਧਾਨ ਮੰਤਰੀ ਮੋਦੀ ਨੇ ਲਿਖ ਕੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਵਰਗੀ ਮਨਮੋਹਨ ਸਿੰਘ ਤੋਂ ਮੰਗਿਆ ਸੀ ਤੇ ਸਾਨੂੰ ਮਿਲਿਆ ਕੀ? ਸਾਨੂੰ ਗੋਲੀ ਮਿਲੀ। ਤੇ ਉਸ ਸ਼ਹੀਦ ਦੀ ਇੱਕ ਬੰਨੇ ਤੇ ਅਸੀਂ ਅੱਜ ਇੱਕ ਸਾਲ ਪੂਰਾ ਹੋਣ ਤੇ ਸ਼ਹੀਦੀ ਸਮਾਗਮ ਮਨਾ ਰਹੇ ਹਾਂ, ਦੂਜੇ ਬੰਨੇ ਅੱਜ ਇਨਸਾਫ ਦੀ ਉਡੀਕ ਦੇ ਵਿੱਚ ਵੀ ਹਾਂ। ਅਸੀਂ ਸੋਚਦੇ ਹਾਂ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਨੂੰ ਸਰਕਾਰ ਸਜ਼ਾਵਾਂ ਦਊਗੀ, ਉਹਨਾਂ ਤੇ ਕਾਰਵਾਈਆਂ ਹੋਣਗੀਆਂ। ਉਸ ਤੋਂ ਉਲਟ ਚੱਲਦੇ ਹੋਏ ਸਰਕਾਰ ਉਹਨਾਂ ਨੂੰ ਜਿਹੜੇ ਹੈਗੇ ਰਾਸ਼ਟਰਪਤੀ ਅਵਾਰਡ ਨਾਲ ਅਵਾਰਡਣ ਦੀਆਂ ਗੱਲਾਂ ਕਰਦੀ ਹੈ, ਉਹਨਾਂ ਨੂੰ ਸਨਮਾਨਿਤ ਕਰਨ ਦੀਆਂ ਗੱਲਾਂ ਕਰਦੀ ਹੈ। ਇਹ ਸਾਡੇ ਦੇਸ਼ ਦੇ ਵਿੱਚ ਸਾਡੇ ਕਿਸਾਨਾਂ ਦੇ ਵਾਸਤੇ ਜਾਂ ਲੜਦੇ ਹੋਏ ਲੋਕਾਂ ਵਾਸਤੇ, ਇਨਸਾਫ ਮੰਗਣ ਵਾਲੇ ਲੋਕਾਂ ਵਾਸਤੇ ਪਹਿਲਾਂ ਗੋਲੀ ਤੇ ਜਿਨ੍ਹਾਂ ਗੋਲੀ ਚਲਾਈ ਹੈ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਨੂੰ ਅਵਾਰਡ ਦੇਣਾ, ਇਸ ਤੋਂ ਵੱਡਾ ਕਾਲਾ ਦਿਨ ਸਾਡੇ ਵਾਸਤੇ ਨਹੀਂ ਹੋ ਸਕਦਾ। ਤੇ ਪੱਤਰਕਾਰ ਸਾਥੀਓ, ਅਸੀਂ ਤੇ ਇਹ ਵੀ ਕਹਿਣਾ ਚਾਹਾਂਗੇ ਜਿੰਨੀ ਦੇਰ ਤੱਕ ਇਨਸਾਨ ਜਿੰਦਾ ਰਹੂਗਾ ਤੇ ਕਿਸਾਨ ਵੀ ਜਿੰਦਾ ਰਹੂਗਾ, ਤੇ ਕਿਸਾਨੀ ਜਿੰਦਾ ਰਹੂਗੀ ਜਿੰਨੀ ਦੇਰ, ਉਨੀ ਦੇਰ ਸ਼ੁਭਕਰਨ ਦਾ ਜਿਹੜਾ ਨਾਮ ਹੈ ਉਹ ਜਿੰਦਾ ਰਹੂਗਾ। ਇਸ ਸ਼ੁਭਕਰਨ ਨੇ, ਇਸ ਬੱਲੋ ਪਿੰਡ ਨੇ, ਇਸ ਸ਼ੁਭਕਰਨ ਦੇ ਪਰਿਵਾਰ ਨੇ ਜੋ ਸਾਨੂੰ ਅਨਮੋਲ ਹੀਰਾ ਦਿੱਤਾ, ਜਿਸ ਨੇ ਉਸ ਅੰਦੋਲਨ ਨੂੰ ਸਿਖਰਾਂ ਤੱਕ ਲੈ ਕੇ ਗਿਆ, ਤੇ ਉਸ ਅੱਜ ਉਹਦੀ ਸ਼ਹੀਦੀ ਸਮਾਗਮ ਦਾ ਪਹਿਲਾ ਦਿਹਾੜਾ ਹੈ। ਸਾਡੇ ਹਰਿਆਣਾ ਤੋਂ ਪੈਦਲ ਜਥੇ ਚੱਲ ਕੇ ਆ ਰਹੇ ਨੇ, ਉਹ ਮੁੰਡੇ ਆ ਰਹੇ ਨੇ ਜਿਹੜੇ ਸ਼ੁਭਕਰਨ ਦੇ ਸੱਜੇ ਖੱਬੇ ਖੜੇ ਸੀ, ਉਹ ਵੀ ਪਹੁੰਚ ਰਹੇ ਨੇ ਥੋੜੀ ਦੇਰ 'ਚ, ਤੇ ਪੂਰੇ ਦੇਸ਼ ਭਰ ਤੋਂ ਇੱਥੇ ਕਿਸਾਨ ਆ ਰਹੇ ਨੇ। ਸਾਡੀਆਂ ਦੋਨੋਂ ਫੋਰਮਾਂ ਐਸਕੇਐਮ ਨਾਨ ਪੋਲੀਟੀਕਲ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ, ਜਿਵੇਂ ਕਾਕਾ ਸਿੰਘ ਨੇ ਕਿਹਾ, ਤਿੰਨਾਂ ਮੋਰਚਿਆਂ ਤੇ ਮਨਾਇਆ ਜਾ ਰਿਹਾ, ਦੇਸ਼ ਦੇ ਕੋਨੇ-ਕੋਨੇ ਤੇ ਮਨਾਇਆ ਜਾ ਰਿਹਾ। ਤੇ ਅਸੀਂ ਤੁਹਾਡੇ ਪੱਤਰਕਾਰ ਚੈਨਲਾਂ ਦੇ ਮਾਧਿਅਮ ਰਾਹੀਂ ਸਰਕਾਰ ਨੂੰ, ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਨੂੰ ਇਹੀ ਕਹਿੰਦੇ ਆ ਵੀ ਤੁਸੀਂ 1 ਸਾਲ ਪੂਰਾ ਹੋਣ ਵਾਲਾ ਹੈ, ਕੱਲ ਨੂੰ ਤੁਸੀਂ ਆਪਣਾ ਪ੍ਰਤੀਨਿਧੀ ਮੰਡਲ ਮੰਤਰੀ ਭੇਜਣੇ ਆ ਤੇ ਘੱਟ ਤੋਂ ਘੱਟ ਇਸ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਹੋਊਗੀ ਵੀ ਕੱਲ ਨੂੰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕੀਤਾ ਜਾਵੇ।
ਜਿਹੜੀਆਂ 12 ਮੰਗਾਂ ਦੀ ਅੱਜ ਵੀ ਗੱਲ ਕਰਦੇ ਆ, ਉਹ ਸਰਕਾਰ ਨੇ ਮੰਨੀਆਂ ਮੰਗਾਂ, ਅਸੀਂ ਉਹਨਾਂ ਮੰਗਾਂ ਨੂੰ।